ਹਾਂਜੀ, ਅੱਜ ਦੇ ਵਲੌਗ ਦੀ ਸਟਾਰਟਿੰਗ ਹੋ ਰਹੀ ਹੈ। Welcome to new vlog.
ਇਹ ਅੱਗ ਲਾ ਕੇ ਫੂਕੀ
ਤੇ ਬਾਈ ਹੁਣੀ ਮਸਾਂ ਠਾਲੇ ਨੇ, ਚਾਹ ਪੀਣ ਲੱਗ ਗਏ ਉੱਠ ਕੇ ਜਦੀ।
ਸਭ ਤੋਂ ਲੇਟ ਤਾਂ ਤੂੰ ਉੱਠਿਆ।
ਬਾਈ ਮੈਂ ਮੈਂ ਉੱਠਿਆ ਆ ਪੰਜ ਵਜੇ ਦਾ ਆ, ਬਾਈ ਸਾਢੇ ਪੰਜ ਉੱਠਿਆ ਆ, ਉੱਠੇ ਨੇ ਸਾਢੇ ਸੱਤ।
ਵਾਹ। ਬਈ ਮੈਂ ਤਾਂ ਉੱਠ ਗਿਆ ਸੀਗਾ ਦੋ ਦੋ ਵਜੇ।
ਸਾਢੇ ਸੱਤ ਵਾਲੇ ਸਾਢੇ
ਨਹੀਂ, ਸਾਢੇ ਸੱਤ ਦਾ ਫੋਨ ਆਉਂਦਾ
ਸਾਢੇ ਸੱਤ ਉੱਠ ਕੇ ਚਾਹ ਪੀਣ ਲੱਗ ਗਏ ਬਾਈ।
ਪਲੇਟਾਂ ਹੋਰ ਚੱਕ ਲਿਓ।
ਨਾ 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 ਨਾ, ਕੰਮ ਨਿਬੇੜਨ ਲੱਗਿਆ ਏ, ਬਾਅਦ ਚ ਨਾ ਮੰਗਣ।
ਆਇਆ ਸਮਝ ਗਿਆ। ਉਹ ਦੇਖਦਾ ਕਹਿੰਦਾ ਮੇਰੇ ਕਹਿੰਦਾ ਇਹਦੀ ਕਹਿੰਦਾ ਮੇਰੇ ਪੈਰ ਦਾ ਨਹੀਂ ਪਈ ਹੈਗੀ, ਉਹ ਪੈਰ ਦਾ ਨਹੀਂ ਹੋ ਗਈ। ਅੱਛਾ, ਸਾਈਡ ਤੋਂ ਹੋ ਗਈ, ਤੋਂ ਹੋ ਗਈ।
ਨਾਨਾ ਕਹਿੰਦਾ ਪੈਸੇ ਘਰੇ ਦਊਂਗਾ।
ਉਹ ਉਹਨੇ ਲੈਣੇ ਆ।
ਤੈਨੂੰ ਦਿੱਤੇ ਨਹੀਂ?
ਉਹ ਰਿਚਾਰਜ ਕਰਾਇਆ ਰਿਚਾਰਜ ਕਰਾਇਆ ਉਹ ਤਾਂ।
ਨਹੀਂ, ਤੈਨੂੰ ਦਿੱਤੇ ਨਹੀਂ? ਕੀ ਤੋਂ?
ਤੂੰ ਕਹਿੰਦਾ ਮੈਂ
ਉਹ ਰਿਚਾਰਜ ਨਹੀਂ ਮੁੱਕਿਆ ਕਿਸੇ ਪਾਪੇ ਦਾ।
ਤੇ ਤੈਨੂੰ ਦਿੱਤੇ ਨਹੀਂ?
ਮੈਨੂੰ ਕਿਉਂ ਚਾਹੀਦਾ?
ਨਾਲ ਤਾਂ ਮੰਗਦੇ ਦਸ ਰੁਪਏ।
ਚਾਹ ਪੀ ਲਈ।
ਨਾ ਨਾ, ਇਹਨੂੰ ਦੇ ਦੇ ਪੈਸੇ ਯਾਰ।
ਪੈਸੇ ਮੰਗਦਾ ਇਹ, ਪਤਾ ਨਹੀਂ ਕਾਹਦੇ ਕਾਹਦੇ ਚਾਹੀਦੇ ਨੇ।
ਇਹਨੂੰ ਪੈਸੇ ਦੇ ਦੇ।
ਉਹ ਮੈਨੂੰ ਨੀ ਚਾਹੀਦੇ, ਮੇਰੇ ਤਾਂ ਰਿਚਾਰਜ ਹੋਇਆ ਪਿਆ।
ਰਿਚਾਰਜ ਕਿਹਦੇ ਕਰਾਉਣਾ ਹੈ ਹੋਰ?
ਉਹ ਪਾਪੇ ਦਾ ਰਿਚਾਰਜ ਕਰਿਆ, ਗੱਲ ਤਾਂ ਸੁਣ ਲਿਆ ਕਰੋ। ਪਾਪੇ ਦਾ ਰਿਚਾਰਜ।
ਮੈਂ ਕਿਹਾ ਹੋਰ ਦਾ ਕਰਾਇਆ।
ਇਹ ਪੈਸੇ ਮੰਗਦਾ।
ਕਿਹਦੇ ਫਿਰ ਉਹ ਆਪਦਾ ਨਾਮ ਲੈ ਰਿਹਾ, ਕਹਿੰਦਾ ਮੈਨੇ ਕਰਿਆ।
ਇਹਨੇ ਇਹਨੇ ਕੋਈ ਕੰਮ ਕਰਨਾ ਨਹੀਂ, ਟਿੱਕੀ ਮੰਗਾ ਲਈ ਖਾਣ ਨੂੰ ਵੀ ਟਿੱਕੀ ਲਿਆ ਦੇ ਚਾਹ ਨਾਲ। ਉੱਪਰੋਂ ਕਹਿੰਦਾ ਸੌਸ ਪਾ ਲਿਆ ਇਹਨੂੰ ਐਨ ਕਰੋੜ ਕਰੋੜ ਕੇ। ਇੱਧਰ ਇਹ ਵੀ ਦੇਖ ਲਓ।
ਕਿਲੋ ਚੀਨੀ ਲੈਣੀ ਹੈ।
ਮੌਸਮ ਖਰਾਬ ਹੋ ਗਿਆ ਬਾਈ, ਮੀਂਹ ਪੈਣ ਲੱਗ ਗਿਆ। ਵਾਹਿਗੁਰੂ ਮਿਹਰ ਕਰੀ ਸੱਚਿਆ ਪਾਤਸ਼ਾਹ, ਬਾਜਾਂ ਵਾਲਿਆ ਸਾਈਆਂ, ਤੇਰੇ ਹੀ ਆਸਰਾ, ਮਿਹਰ ਕਰਿਓ। ਤੇ ਬਾਈ ਦਸ ਕਿਲੋ ਚੀਨੀ ਲੈਣ ਵਾਸਤੇ ਕਿੰਨੇ ਜਾਣੇ ਜਾ ਰਹੇ ਨੇ?
ਦਸ ਜਣੇ ਯਾਰ, ਪੰਜ ਜਣੇ, ਪੰਜ ਦੋ ਦੋ ਕਿਲੋ ਚੀਨੀ।
ਟੈਂਕੀ ਚ ਹੋ ਰਿਹਾ ਵਾ ਉਹ ਵੀ ਚਿਕ ਚਿਕ ਚਿਕ। ਇਹ ਬੋਲਾ ਹਮਾਰੇ ਯਹਾਂ ਬਰਖਾ ਨਹੀਂ ਹੈ।
वहां पे स्नो है, स्नो है।
ਬਰਖਾ ਨਹੀਂ ਹੈ, ਰਾਤ ਕੋ ਆਗੇ ਬਸ, ਰਾਤ ਕੋ ਹੀ ਬਸ।
ਉੱਥੇ ਸਨੋ ਪੈਂਦੀ ਆ, ਸਨੋ ਪੈਂਦੀ ਆ ਉੱਥੇ। ਹਾਂ, ਇਹਨਾਂ ਨੂੰ ਕੀ ਪਤਾ ਯਾਰ ਵੀ ਕੀ ਕਦੇ ਘੁੰਮੇ ਤਾਂ ਹੈ ਨਹੀਂ ਯਾਰ, ਬੱਚੇ ਨੇ ਆਪਣੇ ਯਾਰ।
ਧੁੱਪ ਤੋਂ ਅੱਗੇ ਤਾਂ ਜਾ ਕੇ ਕਹਿੰਦਾ ਕਿੱਥੇ ਆ ਗਏ।
बच्चे ने देखो किसान चैम्प की फोटो वो भी दिखा दे, वो
ਜੋ ਡਬਲ ਕ੍ਰਾਸ ਪੈ ਜਾਂਦਾ ਨਾ ਉੱਥੇ ਤੋਂ।
वो दिखा दे, वो किसान जैम
ਕਿਸਾਨ ਕੈਚਅਪ।
ਚੱਲਦੇ ਆ।
ਹਾਂ,
पेंट बना।
ਲੈਣ ਨੂੰ ਮੁਰਿਓ ਖਾਂਦੇ ਹੈ ਨਹੀਂ।
ਜ਼ਰੂਰੀ ਤੇ ਦੇ ਚੀਨੀ ਲੈਣ। ਆ ਗਏ।
ਆ ਦੇ ਆ ਦਾਲ ਭੁਜੀਆ ਪੈਕਟ ਪਏ ਨੇ, ਬਹੁਤ ਵਧੀਆ।
ਮੀਂਹ ਚ ਵੀ ਨੀ ਬੈਠਾ ਜਾਂਦਾ ਇਹਨਾਂ ਤੋਂ।
ਕੀ ਹੋ ਗਿਆ?
ਪਿੰਡ ਦਿਖਾ ਕੇ ਬਾਈ, ਬਾਈ ਪਿੰਡ ਦਿਖਾ ਕੇ ਪਿੰਡ ਦਿਖਾਉਣਾ ਇਹ।
ਕੀ ਹੋ ਗਿਆ?
ਮੀਂਹ ਚ ਵੀ ਨਹੀਂ ਬਹਿੰਦੇ ਘਰੇ।
ਆਪਣਾ ਪਿੰਡ ਦਿਖਾਉਣ ਵਾਲਾ। ਇਹਨੂੰ ਬਾਲਟੀ ਦਵਾ ਨਵਾਉਣ ਵਾਸਤੇ।
ਇਹਨੇ ਕਹਿੰਦਾ ਇਹਨੇ ਨਹਾਉਣਾ ਜਿਹਨੂੰ ਬਾਲਟੀ।
कितना बुरा लगा हमारा गांव।
ਅੱਛਾ ਤਾਂ ਹੈ ਨਹੀਂ। ਸੰਗਰਾਂਦ ਲੰਘ ਹੀ ਆਉਣਾ, ਆਉਂਦੀ ਸੰਗਰਾਂਦ ਨੂੰ ਨਹਾਉਣਾ।
ਇਹਨੂੰ ਘਰੀ ਭੇਜ ਦੇ, ਘਰੀ ਭੇਜ ਦੇ। ਉਹ ਦੇਖੀ, ਇਹਨੇ ਰਾਤ ਦੇਖਿਆ ਨਹੀਂ ਸੋਹਣਾ ਤੈਨੂੰ।
ਓਏ ਜਾ ਘਰੇ ਵਗ ਜਾ।
ਲੈ ਉਹ ਦੇਖ ਲਾ, ਉਹ ਦੇਖ ਲੈ, ਲੈ
ਗੋਪੀ ਤੇ ਗਿਆ ਜੀ।
ਚੱਲਿਆ ਓਏ ਓਏ, ਖੜ ਜਾ ਖੜ ਖੜ ਜਾ ਖੜ ਜਾ ਖੜ ਜਾ ਖੜ ਜਾ। ਲੈ ਲੈ ਲੈ, ਆਹ ਆਹ ਆਇਓ ਨਾ ਚੰਗਾ, ਸ਼ਾਮ ਨੂੰ ਆ ਜਾਓ ਹੁਣ, ਸ਼ਾਮ ਨੂੰ ਆ ਜਾਓ, ਸ਼ਾਮ ਨੂੰ ਆ ਜਾਓ ਹੁਣ। ਓ ਯਾਰ ਆ ਕਾ ਲਵੇੜਦੇ ਯਾਰ ਤੁਸੀਂ ਕੀ ਕਰੀ ਜਾਂਦੇ ਯਾਰ ਇਹ ਤੁਸੀਂ? ਲੈ ਲੈ, ਤੁਸੀਂ ਧਿਆਨ ਨਹੀਂ ਦਿੱਤਾ।
ਰੋਲਰ
ਲੈ ਕਰ ਕਰ, ਹੋਰ ਕਰ ਲਾ, ਹੋਰ ਕਰ ਲਾ।
ਹੋਊਗੀ
ਉੱਥੇ ਹੀ ਲੈ ਜਾਣੀ ਬੁੱਝ ਤੋਂ ਸਟਾਰਟ ਕਰੀ ਸੀ। ਹਾਂ ਚੱਲ,
ਨਿਕਲ ਗਈ। ਆ ਤੂੰ ਆਇਆ।
ਕਿਆ ਬਣੇ, ਕਿਆ ਗੁੰਡਾ ਬਣੇਗਾ ਰੇ ਤੂੰ। ਨਾ ਬਸ। ਉਹ ਕੌਣ ਆ? ਉਹ ਮੋਟਰਾਂ ਕੋਲ ਕੱਢੀ ਆ ਰਿਹਾ। ਚੱਲ ਵੀ ਚੱਲ ਚੱਲ, ਉੱਥੇ ਲਾਇਆ ਗੋਪੀ।
ਓਏ, ਇਹਦੇ ਪਿੱਛੇ ਦੇ ਪੈਂਦੇ ਨੇ ਕਿ ਮੂਹਰ ਨੂੰ?
ਮੋਰ ਨੂੰ ਆਉਣਗੇ, ਮੋਰ ਨੂੰ।
ਪਿਆਰ ਬਿਨ ਦਰਸ਼ਨ ਕਿਉ ਤ੍ਰਿਪਤੀਐ, ਨਾਨਕ ਮਿਲੇ ਸੁ ਪਾਏ ਗੁਰਮੁਖ।
ਮੈਨੂੰ ਲੱਗਦਾ ਆ ਗਈ ਤਰਪਾਲ। ਉਹ ਆੜ ਓ ਉਹ ਵੀਰੇ ਚਾਹ ਚੂ ਪੀ ਲੋ ਯਾਰ, ਉਹ ਚਾਹ ਚੂ ਪੀ ਲੋ।
ਪੀ ਜਾਂਦੇ ਆ ਬਾਈ, ਦੋ ਵਾਰ ਪੀ ਲਈ।
ਫਰੀ ਦੀ ਆ ਤਾਂ ਪੀਂਦੇ ਹੋ।
ਬੋਲੇ ਬੋਲੇ ਬੋਲੇ।
ਜੇ ਆਹੀ ਕਾਫੀ ਤੁਹਾਨੂੰ ਜੇ ਜਾ ਕੇ ਉੱਥੇ ਲੈਣੀ ਪਵੇ ਨਾ ਸਟਾਰਬਕ ਤੇ, ਫਿਰ ਤੁਸੀਂ ਮੂੰਹ ਅੱਡੋਗੇ ਵੀ ਹਾਂ।
ਸਟਾਰਬਕਸ ਦਾ ਸਪੈਲਿੰਗ ਬੋਲ।
ਹਾਂ, ਸਟਾਰਬਕ ਦੇ ਕੋਕਾ ਦਿਖਾਈ ਤੇਰਾ।
ਇਹ ਇਹ ਸਵੇਰੇ ਗਿਆ, ਇਹ ਭਾਅ ਮੁੜਦੀ ਆ।
ਆ ਕਿਹੜੀ ਭਾਵ ਹੁਣ ਤਾਂ ਉੱਡਦੇ ਨਹੀਂ, ਹੁਣ ਤਾਂ ਪੰਜਾਹ ਬੰਦੇ ਬੈਠੇ ਨੇ।
ਗੇਟ ਵੀ ਖੋਲਤਾ।
ਤੁਸੀਂ ਸੈਲ ਦੀ ਸੀ ਬਣੇ ਇਹ ਹੀ ਬਣਿਆ ਫਿਰਦਾ ਜੱਟਾਂ ਦਾ।
ਲਾਲੀ ਬੱਸ ਕਰ ਯਾਰ, ਪੰਜ ਛੇ ਵਾਰ ਪੀ ਰਿਹਾ ਤੂੰ।
ਓਏ ਓਏ ਓਏ, ਹੈਲੋ।
ਪੰਜ ਛੇ ਵਾਰ ਪੀ ਰਿਹਾ ਤੂੰ।
ਉਹ ਪੀਣ ਵਾਸਤੇ।
ਨਾਲੇ ਆ ਕੇ ਖਾਣ ਖਾਣ ਹੀ ਆਇਆ ਕਰੋ ਤੁਸੀਂ, ਆ ਜਾ।
ਆ ਰਹੀ ਹੈ ਪਕੌੜੇ ਪਾ ਟੀਮ ਸਾਡੀ।
ਕਿੱਥੋਂ ਇਕੱਠੇ ਕਰਕੇ ਲਿਆਂਦੇ ਆਏ? ਕਿੱਥੋਂ ਇਕੱਠੇ ਕਰਕੇ ਲਿਆਂਦੇ ਆਏ? ਆਏ ਹਾਏ।
ਅਸੀਂ ਮਾਡਲ ਟਾਊਨ ਤੋਂ ਆਏ ਆ, ਖਾਨ ਮਾਰੇ ਤੋਂ ਆਏ ਮੇਰੇ ਵੀਰ ਜੀ। ਬਿਨ ਬੁਲਾਇਆ ਆਏ ਹੋਏ ਅਸੀਂ। ਲੈ ਕੇ ਕੌਣ ਆਇਆ?
ਬਿਨ ਬੁਲਾਏ ਆਏ ਨੇ, ਬਿਨ ਬੁਲਾਏ ਆਏ।
ਰਾਹ ਚ ਤੁਰੇ ਹੋਏ ਨੇ।
ਉਹ ਤੁਰੇ ਹੋਏ ਨੇ ਪਾਣੀ, ਉਹ- ਉਹ ਸੌਸ ਹੀ ਚੱਟੀ ਜਾਂਦੇ ਨੇ ਯਾਰ।
ਨਹੀਂ ਨਹੀਂ, ਕੱਢ ਦਿਓ ਲੈ ਕੇ ਉਹਦੇ।
ਸੁਣ, ਕੀ ਆ, ਕੀ ਆ?
ਪਕੌੜੇ ਵਾਲੇ।
ਨਹੀਂ, ਪਲੇਟ ਸਿਸਟਮ ਆ, ਤੈਨੂੰ ਐ ਪਤਾ?
ਕਿੰਨੇ ਹਜ਼ਾਰ ਰੁਪਏ?
ਹਾਂ।
ਸਾਢੇ ਚਾਰ ਸੌ ਦੀ ਇੱਕ ਪਲੇਟ ਪਈ ਆ।
ਉਹ ਆ ਗਿਆ ਪਿੱਛੇ, ਨਾਲੇ ਪਾਣੀ ਲਈ ਆਉਂਦਾ, ਨਾਲੇ ਚਾਹ ਲਈ ਆਉਂਦਾ।
ਹਾਂ।
ਬਾਈ ਬੰਦੇ ਨੱਚ ਨੁੱਚ ਕੇ ਥੱਕ ਗਏ, ਬਹਿ ਗਏ, ਹੁਣ ਸੈੱਟ ਬੈਠ ਹੋ ਗਏ।
ਮੇਰਾ ਭਾਈ ਮੇਰੇ ਵਿਆਹ ਤੇ ਆਈ, ਜਿੰਨਾ ਮਰਜ਼ੀ ਨੱਚ ਲਈ, ਕੋਈ ਚੱਕਰ।
ਜੰਡੂ ਕਾਸੀ ਨੇ ਬਾਰੇ ਬਾਰੇ।
ਆ ਆ ਹਾਏ ਹਾਏ। ਆਈ ਚਾਹ ਪੀ ਲਈਏ।
ਆ ਗਏ ਬਸ ਚਾਹ ਪੀ ਕੇ।
ਉਹ ਜੀ ਕਹਿੰਦੇ ਬਾਈ ਉਹਨਾਂ ਦੀ ਗੱਡੀ ਆਪਾਂ ਟਿਕਾਣੇ ਲਵਾ ਦਈਏ। ਬਾਈ ਜੀ ਬੈਠੇ ਨੇ ਅੱਜ ਆਪਣੇ ਕੋਲ ਰਹਿਣਗੇ। ਬਾਈ ਜੀ, ਬਾਈ ਜੀ ਨਾਲ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਰਹਿਣਗੇ, ਮਸਾਂ ਮਿਲਦੇ ਨੇ, ਨਹੀਂ ਤਾਂ ਇਹ ਹੋਮਲੈਂਡ ਹੀ ਹੁੰਦੇ ਨੇ ਚੰਡੀਗੜ੍ਹੋਂ ਬਾਹਰ, ਉੱਥੇ ਜ਼ਿਆਦਾਤਰ ਮਿਲਦੇ ਨੇ।
ਹੋਮਲੈਂਡ ਨਹੀਂ, ਦੱਲੇ ਹੋਮਲੈਂਡ ਬੜੇ ਪਾਈਆਂ ਕਾਸੀ ਵਾਲੇ।
ਇਹ ਪਹਿਲਾਂ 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 ਇੱਧਰ ਉੱਥੇ ਰਹਿੰਦੇ ਸੀਗਾ, ਹੁਣ ਪਿੰਡ ਰਹਿਣ।
ਰਹਿੰਦੇ ਆ।
ਚੱਕ ਚੱਕਾ ਜੀ, ਤੂੰ ਜਾ ਯਾਰ ਜਿਗਰਾ।
ਅਸੀਂ ਜਿਗਰਾ ਭਾਈ ਦੇਖ ਵੀਰੇ, ਅੱਜ ਕੱਲ੍ਹ ਸੌ ਦਾ ਡੱਬਾ ਖਾਲੀ ਹੈ।
ਐ ਕਰ ਫਿਰ ਬਾਬਾ ਜੀ ਕੋ
ਬਾਬਾ ਜੀ ਕੋ।
ਥੋੜਾ ਜਿਹਾ ਥੋੜਾ ਜਿਹਾ ਇਹਨੇ ਥੋੜਾ ਜਿਹਾ।
ਇਧਰ ਵੀ ਦਿਖਾ ਦੋ ਹੱਥ।
ਹੱਥ ਖੋਲੋ।
ਲੈ ਮੇਰੇ ਕੋਲ।
ਇਹਦਾ ਪਹਿਲਾਂ ਹੀ ਚੱਕ ਲਈ।
ਮੋਟਾ ਭਾਈ।
ਇਹਦਾ ਇਹਦਾ ਮੂੰਹ ਦਿਖਾ। ਗੱਲ ਸੀ ਤੈਨੂੰ ਬਾਬੇ ਵਾਲੀ ਕਰਕੇ ਝੂਠੇ ਚੀਜ਼ ਨਹੀਂ ਖਾਈ ਹੁੰਦੀ। ਇਧਰ ਨੂੰ ਕਰ ਲਾ।
ਇਹ ਜਾਦੂ ਲੱਗਦਾ।
ਹਲੇ ਵੀ ਹਾਏ, ਹਲੇ ਵੀ ਗਾਲੀ ਕਰੀ ਜਾਂਦਾ।
ਬੱਖੀ।
ਤੇ ਤੁਹਾਡੇ
ਓ ਯਾਰ ਬਹਿ ਜਾ ਯਾਰ, ਐਵੇਂ ਕੀ ਫੁੱਦੂ ਗੱਲਾਂ ਨੇ ਤੇ ਕਾਸੀ ਯਾਰ, ਯਾਰ ਹੀ ਨਹੀਂ ਫਿਰ ਬਸ ਯਾਰ, ਉਹ ਯਾਰ ਹੀ ਹਲ ਦੇ ਯਾਰ ਇਹ।
ਫਿਰ ਜਾਰੀ ਯਾਰੀ।
ਚੱਲ, ਰੱਖ ਰੱਖ ਰੱਖ।
ਜੂਆ ਜੂਆ ਵਾਲਾ।
ਆ ਕੀ ਕਰਦਾ ਤੂੰ?
ਉਹਦੇ ਕੀ ਕਰਦਾ?
ਓਏ ਓਏ
ਕੀ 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 ਚੋਰੇ ਕਿੱਥੇ ਆ ਜਾ ਆ।
ਖੜ ਜਾ।
ਬੜਾ ਬੜਾ।
ਓਏ ਓਏ, ਸੱਟ ਵਾ ਅਰੇ ਇੱਕ ਮਿੰਟ ਰੁਕ ਜਾ।
ਬਾਲੀ ਜਾਂਦਾ।
ਤੂੰ ਮੇਰੇ ਖੜਾ ਮੂੰਹ ਮਾਰੀ ਜਾਂਦਾ।
ਓਏ ਆ ਬੜਾ।
ਉਹਨੇ ਨੈਟ ਤੇ ਪਾਣਾ ਯਾਰ।
ਇਹ ਪਤਾ ਲੋ ਜੀ, ਕਹਿੰਦੇ ਕਾਸੀ ਵੱਲੋਂ ਪਾਰਟੀ। ਕਾਸੀ ਡੈਡੀ ਨੂੰ ਕਹਿ ਦੇਗਾ ਪੇਟੀਐਮ ਕਰ ਦੇ। ਕਾਸੀ ਨੇ ਬੀਬੀ ਤੇਰਾ ਆ ਗਏ ਪਾਰਟੀ ਬਾਈ ਵੱਲੋਂ।
ਹਾਂ ਬਈ, ਪਾਰਟੀ
ਫੁੱਲ।
ਕਹਿੰਦੇ ਸਾਰਿਆਂ ਨੂੰ ਗੱਡੀ ਮਹਿੰਗੀ, ਗੱਡੀ ਦਾ ਨੰਬਰ ਦਿਖਾ ਮੜਾ ਆ। ਕਈ ਵਾਰ ਪੁਲਿਸ ਘੇਰ ਲਾਵੇ ਜਾਂ ਮਰਜੀ, ਕੋਈ ਚੱਕਰ ਨੀ।
ਇੱਕ ਲੱਖ ਵੀਹ ਹਜ਼ਾਰ ਦੀ।
ਕਿਹੜੀ? ਉਹ ਤਾਂ ਸਸਤੀ ਆ, ਇਹ ਤਾਂ ਇੱਕ ਲੱਖ ਵੀਹ ਹਜ਼ਾਰ ਦੀ ਇਹ ਹੈ। ਵਧੀਆ।
ਚਲੋ ਵੀ ਕਾਸੀ ਵੱਲੋਂ ਪਾਰਟੀ। ਇਹ ਡੈਡੀ ਨੂੰ ਫੋਨ ਲਾ ਲਓ ਜਦੀ ਗਲਜਾਰੀ ਨੂੰ।
ਉਹ ਫੁੱਲ ਮੁਰਗਾ ਇੱਕ, ਠੀਕ ਆ। ਕਿਆ ਜਾਣਾ ਇੱਥੋਂ? ਪੰਜ ਪੰਜ ਵੀਰ ਆ, ਠੀਕ ਆ। ਤੇ ਨਾਲ ਜੇ ਕੋ ਖਾਣਾ ਰੋਟੀ ਰੋਟੀ ਹੋ ਜੇ।
ਜਿਹਨੇ ਚਿਕਨ ਤੇ ਬੀਅਰ ਤੇ ਪੈਸੇ ਦੇਣੇ ਨੇ ਉਹ ਲੈ ਲਓ, ਮੰਗਾ ਲਓ ਆਪਦਾ।
ਆ ਬੁੱਧੂ ਗੱਲਾਂ ਕਰ ਰਹੇ ਕਰੀ ਜਾਂਦੇ ਨੇ।
ਕੁਛ ਨਹੀਂ ਤਾਂ ਬਸ ਆਪਣੇ ਤਾਂ ਬੱਕਰਾ ਤਾਂ ਤਾਜ਼ਾ ਤਾਜ਼ਾ ਹੋਇਆ ਸੀ ਤੇਰਾ।
ਇਹਦਾ
ਬਾਈ ਨੂੰ ਵਧਾਈਆਂ ਦੇ ਦਿਓ ਬਾਈ।
ਬਾਈ ਵਧਾਈਆਂ ਦੇ ਲੋ।
ਬਾਈ ਨੂੰ
ਬਾਈ ਵਧਾਈਆਂ ਦੇ।
ਠੰਡ ਨਹੀਂ ਪਾਣੀ ਹੈਗੀ ਸਾਲੇ ਹੋਏ।
ਡੰਡ ਨਹੀਂ ਪਾਉਣੀ।
ਆਹੋ। ਹੋਰ।
ਵਧਾਈ ਰੱਖ ਜੂ।
ਤੇਰੇ ਮੇਚ ਦੀ ਕੁੜੀ ਲੱਭ ਗਈ।
ਆਜੋ ਜੀ ਗਾਈ ਜੀ ਵੀਰੇ, ਆਜੋ ਗਾਈ ਜੀ ਵੀਰੇ, ਆਜੋ।
ਬਾਈ ਜੀ ਵੀਰੇ, ਅੱਜ ਤੇ ਜੂਨੀ ਆਏ।
ਬਾਈ ਖਾਣੇ ਨਹੀਂ ਆਉਂਦਾ।
ਬੱਕਰਿਆਂ ਨੂੰ ਟਾਹਣੇ ਲੈਣ ਨਾਲ ਚੱਲ ਬੁਲਟ ਤੇ, ਬੱਕਰੇ ਨੂੰ ਤੂੜੀ ਨਾਲ ਲੈਣਾ ਚੱਲ ਬੁਲਟ ਤੇ।
ਇਹ ਵੱਡੇ ਲੋਕ ਨੇ।
ਭਾਈ ਭਾਈ ਯਾਰ
ਚੱਲੀਏ ਫਿਰ।
ਚੱਲੀਏ ਬਾਈ ਜੀ।
ਪਾਣੀ ਛੱਡ ਦੇ।
ਨਾਲ ਹੀ ਲੈ ਚੱਲ।
ਬੁੱਧੂ ਆ ਵੀ।
ਤੇਜੀ ਭਾਈ, ਹੋਰ ਭਾਈ ਕਿੱਥੇ ਆਏ ਹੋ?
ਅਸੀਂ ਆ।
ਹੈਂ?
ਬਾਈ ਕਾਸੇ ਬਰਾਬਰ ਖੜਾ ਕੇ ਦੇਖ ਲਓ ਕਿਹੜਾ ਉੱਚਾ।
ਚੱਲ ਹਾਂ।
ਨਿੱਕੀ ਦਾ ਹੀ ਫਰਕ ਆ।
ਉੱਨੀ ਕੀ ਕਿੱਥੇ ਆ? ਚਾਲੀ ਪੈਂਤੀ ਦਾ।
ਬਹੁਤ ਫਰਕ ਆ ਬਾਈ ਫਿਰ ਵੀ। ਗਰਦੇ ਨਹੀਂ ਹੈਗੀ ਆਪਣੀ।
ਮੈਂ ਕਿਹੜਾ ਕਿਹਾ ਵੀਰੇ?
ਇਹ ਕੋਈ ਨਹੀਂ ਕਿ ਨਹੀਂ ਫੜ ਦਿੱਤੀ ਹੋ ਗਿਆ।
ਉਹ ਬੜੀਆ।
ਉਹ ਖੜਾ ਇੱਕ ਲੱਖ ਇੱਕ ਲੱਖ ਵੀਹ ਹਜ਼ਾਰ ਦੀ।
ਸੱਤਰ ਖੜੀ ਆ। ਭਾਈ ਜੀ ਮਹਿੰਗੀ ਗੱਡੀ ਆ, ਸਸਤੀ ਦਾ ਭੱਜ ਗਈ।
ਗਿਆਰਾਂ ਸੱਤਰ ਆ ਵੀਰੇ, ਸੱਤਰ ਨਹੀਂ।
ਸੱਤਰ ਹੀ ਗਿਆ ਵਾ, ਬੜਾ ਅਨਪੜ੍ਹ ਜਿਹਾ।
ਉਹ ਸੱਤਰ।
ਸੱਤਰ ਆ, ਸੱਤਰ ਨਹੀਂ।
ਸੱਤਰ ਸੱਤਰ ਦੋ ਸਾਤੇ।
ਅੱਛਾ ਜੀ।
ਰਹਿ ਗਿਆ।
ਤੂੰ ਇਹ ਠਾਣਾ ਨੇ ਤੂੰ ਭਾਈ।
ਲੈ ਦੁਬਾਰਾ ਹੁਣ।
ਕਹਿੰਦਾ ਬਾਈ ਗੱਡੀ ਲਾਉਣੀ ਆ ਉੱਥੇ।
ਹਾਂ।
ਕਹਿੰਦਾ ਬਾਈ ਰੋਡ ਕੀ ਲਾ ਦਿੰਦੇ ਆ ਬਾਈ, ਕਿੱਥੋਂ ਆਈਏ ਨੇ ਇਹ ਜੀ ਐਟਮਾ ਕੌਣ ਨੇ?
ਇਹ ਕੌਣ ਨੇ?
ਹੁਣ ਜਾਣ ਕੇ ਬਾਈ ਸਟਾਰਟ ਕਰ ਸਟਾਰਟ ਕਰਨ ਲੱਗ ਗਿਆ ਬਾਈ ਜਾਣ ਕੇ।
ਇਹਦੇ ਵਿੱਚ ਮਾਰ, ਇਹਦੇ ਵਿੱਚ ਮਾਰ, ਇਹਦੇ ਵਿੱਚ ਮਾਰ।
ਉਹਦੇ ਨਾਲ ਹਜੇ ਵੀ ਧੱਕਾ ਹੀ ਲਵਾਉਂਦਾ ਵਾ।
ਓਏ ਧੱਕਾ ਲਾ ਕੇ।
ਉਹ ਉੱਥੇ ਲਾਉਣੀ ਅੱਗੇ, ਉਹ ਪਿੱਛੇ ਗੋਪੀ ਘਰ ਕੋਲ ਪੂਰੀ।
ਨਾ ਨਾ, ਉਰੇ ਆ, ਉਰੇ ਉਰੇ ਉਰੇ। ਹੂੰ, ਸੈੱਟ। ਅੱਜ ਬਾਈ ਜੀ ਆਪਣੇ ਬਲੌਗ the and ਕਰਨਗੇ, ਦੱਸੋ ਬਾਈ ਜੀ।
ਤੁਹਾਨੂੰ ਬਲੌਗ ਕਿੱਦਾਂ ਬਣਿਆ ਦੱਸਣਾ ਪੂਰਾ। ਦੁਬਾਰਾ ਦੁਬਾਰਾ ਇੱਕ ਮਿੰਟ ਕੱਟ ਭਾਈ, ਬਲੌਗ ਨਹੀਂ ਬਣਾਉਣਾ, ਕੱਟ ਇਹਨੂੰ ਕੱਟ
ਬਲੌਗ ਬਲੌਗ ਐਂਡ ਕਰ ਐਂਡ ਕਰਨ ਲੱਗਿਆ।
ਓਏ ਮੈਂ ਮੈਂ ਬੂਟ ਲਾ ਕੇ ਮਾਰੂ ਤੇ
ਦੇ।
ਸਟਾਰਟ ਹੀ ਨਹੀਂ ਕਰੀ ਮੈਂ।
ਹੱਥ ਵਿੱਚ ਲੱਗੇ, ਚੁੱਪ ਰਹੀ।
ਗਾਣਾ ਬਹੁਤ ਚਲਾਈ ਜਾਂਦਾ ਵਾ।
ਐ ਸੀਰੀਅਸ ਹੋ ਗਈ, ਮਾੜੇ ਹੱਥ ਮੁਖੜੇ ਹੱਥ
ਓਏ ਉਹ ਕਹਿਣਾ ਹਾਸਾ ਨਿਕਲ ਸਕਦਾ ਵਾ, ਕਦੇ ਕੈਮਰੇ ਪੂਰੇ ਖੋਲਦੇ ਆ।
ਉੱਥੇ ਲੈ ਜਾਂਦੇ ਕੈਮਰਾ ਇੱਥੇ।
ਕਿੱਥੇ ਆ ਸਾਰੇ
ਬੰਦ ਆ, ਕਰਾਂ ਸਟਾਰਟ।
ਇਹ ਖੜ ਜਾ।
ਖੜੇ ਵੀ ਚੱਲ, ਉਹ ਖੜ ਚੱਲ।
ਲਓ ਜੀ, ਅੱਜ ਤੁਸੀਂ ਬਲੌਗ ਦੱਸਣਾ ਕਿਹੋ ਜਿਹਾ ਬਣਿਆ ਵਾ, ਤੇ ਹੁਣ ਅਸੀਂ ਕਰਨ ਲੱਗੇ ਬਲੌਗ ਦੀ ਸਮਾਪਤੀ।
ਹਾਂਜੀ, ਅੱਜ ਦਾ ਬਲੌਗ ਇੰਨਾ ਹੀ। ਅੱਜ ਕੋਈ ਖਾਸ ਬਲੌਗ ਨਹੀਂ ਸੀ, ਬਸ ਇੰਜੋਏ ਕੀਤਾ ਸੀ ਲੋਹੜੀ ਦਾ।
ਲੋਹੜੀ ਦੇ।
ਤੇ ਮਿਲਦੇ ਹਾਂ ਜਲਦੀ ਨੈਕਸਟ ਬਲੌਗ ਦੇ ਵਿੱਚ।